ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਾਂ ਸਟਾਰਟਿੰਗ ਕਰਦੇ ਹਾਂ ਭਲਵਾਨ ਫਰੰਦੀਪੁਰ ਦੀ ਵੀਡੀਓ ਦੇ ਵਿੱਚੋਂ। ਇਹਦੇ ਵਿੱਚ ਤਿੰਨ ਚਾਰ ਕਲਿੱਪਸ ਆਪਣੀਆਂ ਇਕੱਠੀਆਂ ਕੀਤੀਆਂ ਹੋਈਆਂ। ਜਿਹੜੀ ਸਟਾਰਟਿੰਗ ਦੇ ਵਿੱਚ ਆ ਭਲਵਾਨ ਦੀ ਆ, ਠੀਕ ਆ, ਭਲਵਾਨ ਉੱਤੋਂ ਦੀ ਨੋਟ ਵਾਰਦੇ ਆ ਬੰਦੇ। ਉਦੋਂ ਬਾਅਦ 'ਚ ਜਿਹੜੇ ਸਟਾਰਟਿੰਗ ਹੁੰਦੀ ਆ ਉਹ ਹੈਗੀ ਏਕਮ ਦੇ ਜੱਫਿਆਂ ਤੋਂ। ਇਹਦੇ ਵਿੱਚ ਵੀਰੇ ਤਿੰਨ ਵੀਡੀਓ ਆ ਏਕਮ ਦੇ ਜੱਫਿਆਂ ਦੀਆਂ। ਉਹਦੇ ਵਿੱਚ ਤੁਸੀਂ ਦੇਖਿਓ, ਤਿੰਨਾਂ ਵੀਡੀਓ ਦੇ ਵਿੱਚ ਅੱਡ ਅੱਡ ਤਰ੍ਹਾਂ ਦੇ ਜੱਫੇ ਲੱਗੇ ਆ ਅਤੇ ਅਖੀਰਲਾ ਜਿਹੜਾ ਜੱਫਾ ਲਾਇਆ ਵਾ ਉਹਦੇ ਤੁਸੀਂ ਇੱਕ ਚੀਜ਼ ਨੋਟ ਕਰਿਓ, ਤੁਸੀਂ ਦੱਸਿਓ ਵੀ ਰਿਜ਼ਲਟ ਜਿਹੜਾ ਰੈਫਰੀ ਨੇ ਦਿੱਤਾ ਉਹ ਸਹੀ ਦਿੱਤਾ ਜਾਂ ਗਲਤ ਦਿੱਤਾ, ਠੀਕ ਆ। ਜਿਹੜਾ ਉਹ ਰਿਜ਼ਲਟ ਦਿੱਤਾ ਅਖੀਰਲੇ ਜੱਫੇ ਦਾ, ਉਹ ਯਾਨੀ ਰੇਡਰ ਨੂੰ ਪੁਆਇੰਟ ਦਿੱਤਾ ਗਿਆ, ਬਟ ਮੇਰੇ ਅਕੋਰਡਿੰਗ ਉਹ ਪੁਆਇੰਟ ਚਾਹੀਦਾ ਸੀ ਏਕਮ ਦਾ। ਬਾਕੀ ਤੁਸੀਂ ਦੇਖ ਕੇ ਡਿਸਾਈਡ ਕਰਕੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਵਾ।
ਟੇਢਾ ਟੇਢਾ ਤੱਕ ਸਾਨੂੰ ਲਾਉਨੇ ਆ ਅੰਦਾਜ਼ੇ, ਧੁੰਦਲੇ ਜੇ ਪਾਣੀਆਂ 'ਚ ਫਿਰੇ ਝਾਕਦਾ। ਹੁੰਡੀਆਂ ਨੇ ਮੁੱਠਾਂ ਸਿਰ ਟੇਢੀਆਂ ਨੇ ਪੱਗਾਂ, ਸਾਡਾ ਵੈਰੀ ਨਾਲ ਜੋੜ ਜਦਾਂ ਅੱਗ ਰੱਖਦਾ। ਲੋਕੀ ਸਾਨੂੰ ਸਿਰ ਤੋਂ ਕਰੈਕ ਦੱਸਦੇ, ਬੰਦੇ ਰੌਂਗ ਭਾਵੇਂ ਹੱਥ ਸ਼ਕਲਾਂ ਨੇ ਭੋਲੀਆਂ। ਵੈਰ ਖੱਟ ਜੱਟਾਂ ਨਾਲ ਭੱਜ ਨੀ।